ਮੈਗਜ਼ੀਨ ਗੇਟ ਵਾਇਆ ਸੀ, ਮੈਗਜ਼ੀਨ ਗੇਟ ਪਿੱਛੋਂ ਹੁੰਦੇ ਹੋਏ ਦਿੱਲੀ। ਹਾਂ, ਉਧਰ ਆ ਜਾਓ ਫਿਰ ਤਰੀਕਾ।
ਉਹ ਚਾਹ ਪਾਣੀ ਦਾ ਇੰਤਜ਼ਾਮ ਵੀ ਗਲੀਆਂ ਦੇ ਵਿੱਚ ਕਰਕੇ ਬੈਠੇ ਨੇ, ਕਿਉਂਕਿ ਲੋਕਾਂ
ਪ੍ਰੈਸ ਕਲੱਬ ਜਿੰਦਾਬਾਦ, ਜਿੰਦਾਬਾਦ। ਲੋਕਾਂ ਦੀ ਆਵਾਜ਼ ਚੁੱਕਣ ਵਾਲਾ ਪ੍ਰੈਸ ਕਲੱਬ ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੁੱਟਾਂ ਖੋਹ ਕਰਾਉਣ ਵਾਲੀ ਪੰਜਾਬ ਸਰਕਾਰ ਮੁਰਦਾਬਾਦ। ਕਰ ਦਿੱਤਾ ਮੈਨੂੰ ਤੁਸੀਂ ਵਿੱਕੀ ਲੀਡਰ ਬਣਾਤਾ, ਮੈਨੂੰ ਬਣਾਤਾ ਤੁਸੀਂ। ਵਿਚਾਰੇ ਤੋਂ ਵੀਰ ਆਏ ਹੋਰ ਹੋਰ ਮੇਰੇ ਵੀਰ ਵਪਾਰ ਮੰਡਲ ਛਾਉਣੀ ਦੇ ਪ੍ਰਧਾਨ, ਸ਼ਹਿਰ ਦੇ ਪ੍ਰਧਾਨ ਸਤਨਾਮ ਸਿੰਘ ਵੱਲੀਆਂ ਪ੍ਰਧਾਨ, ਪੰਜਾਬ ਪ੍ਰਧਾਨ ਧਾਰਮਿਕ ਵਿੰਗ, ਉਹ ਵੀ ਪਹੁੰਚੇ ਨੇ। ਬਹੁਤ ਸਾਰੇ ਵੀਰ ਜਿਨ੍ਹਾਂ ਨੂੰ ਅਸੀਂ ਸੱਦਾ ਦਿੱਤਾ ਸੀ, ਕਿਹਾ ਸੀ ਇੱਕ ਇੱਕ ਦੋ ਦੋ ਹੀ ਸੱਜਣ ਆਓ, ਕਿਉਂਕਿ ਅਸੀਂ ਬਾਹਲਾ ਇਕੱਠ ਨਹੀਂ ਕਰਨਾ, ਬਸ ਜਲੂਸ ਹੀ ਕੱਢਣਾ। ਜਲੂਸ ਦਾ ਮਤਲਬ ਇਹ ਹੁੰਦਾ ਵੀ ਅਸਲੀ ਜਲੂਸ ਕੱਢਣਾ। ਜਦੋਂ ਅਸੀਂ ਅੱਜ ਕੱਲ ਉਹਨੂੰ ਮਾਰਚ ਦਾ ਨਾਂ ਦਿੱਤਾ ਗਿਆ, ਅਸਲ 'ਚ ਹੁੰਦਾ ਜਲੂਸ ਕੱਢਣਾ। ਕਿਸਾਨ ਜਥੇਬੰਦੀਆਂ ਤੋਂ ਸਾਡੇ ਕੋਲ ਵੀਰ ਆਏ ਕੁਛ, ਉਹਨਾਂ ਦਾ ਵੀ ਲੰਦਾ ਆਇਆ, ਹਲੋਰੀ ਆਇਆ, ਸਾਰਿਆਂ ਨੂੰ ਮੈਂ ਦੱਸ ਗਿਆ ਇੱਥੇ ਪਿਸਤੌਲ ਪਿਆ, ਕਿਸੇ ਦੀ ਹਿੰਮਤ ਨਹੀਂ ਪਈ ਸਾਡੇ ਸ਼ਹਿਰ 'ਚੋਂ ਪਿਸਤੌਲ ਫੜਦੇ। ਸਾਡਾ ਇੱਥੋਂ ਦਾ ਐਮਐਲਏ ਕਹਿ ਰਿਹਾ ਕਿ ਹਾਂ ਮੈਨੂੰ ਪਤਾ ਮੇਰੇ ਸ਼ਹਿਰ 'ਚ ਵੀਹ ਪੱਚੀ ਹਜ਼ਾਰ ਪਿਸਤੌਲ ਦੋ ਨੰਬਰ ਦਾ ਹੈ। ਮੈਂ ਕਿਹਾ ਫਿਰ ਮੈਂ ਮਜਬੂਰ ਹਾਂ, ਪੁਲਿਸ ਸੁਣਦੀ ਨਹੀਂ। ਉਹ ਯਾਰ ਸ਼ਰਮ ਆ ਰਹੀ ਤੁਸੀਂ। ਚਮੇਲੀ ਸਾਹਿਬ ਤੁਹਾਡਾ ਨਾਮ ਬੜਾ ਸੁਣਿਆ ਸੀ, ਲੰਬੀ ਥਾਣੇ 'ਚ ਜ਼ਹਿਰ ਖਾ ਕੇ ਮੁੰਡਾ ਕੁੜੀ ਮਰੇ, ਉਹ ਵੀ ਵੀਡੀਓ ਕੱਢ ਲਈ ਮੈਂ। ਤੁਸੀਂ ਯਾਦ ਕਰੋਗੇ ਕਿਹੜੀਆਂ ਕਿਹੜੀਆਂ ਵੀਡੀਓ। ਇਹਨਾਂ ਨੇ ਮੇਰੇ ਮਗਰ ਤਿੰਨ ਦਿਨ ਸੀਆਈਡੀ ਲਾਈ ਹੈ ਪੁਲਿਸ ਨੇ ਵੀ ਗਾਮਾ ਜਾਂਦਾ ਕਿੱਥੇ ਹੈ। ਫਿਰੋਜ਼ਪੁਰ ਪੁਲਿਸ ਮੁਰਦਾਬਾਦ, ਫਿਰੋਜ਼ਪੁਰ ਪੁਲਿਸ ਮੁਰਦਾਬਾਦ। ਪੰਜਾਬ ਸਰਕਾਰ ਪੁਲਿਸ ਦੇ ਖਿਲਾਫ ਫਿਰੋਜ਼ਪੁਰ ਪੁਲਿਸ ਦੀਆਂ ਨਾਕਾਮਯਾਬੀਆਂ, ਲਾਪਰਵਾਹੀਆਂ, ਆਪ ਹੁਦਰੀਆਂ, ਜ਼ੁਲਮ ਵੇਖ ਕੇ ਅੱਖਾਂ ਮੀਟਣ ਵਾਲੀ ਪੁਲਿਸ, ਉਹ ਪੁਲਿਸ ਜਿਨ੍ਹਾਂ ਨੂੰ ਵਾਰਦਾਤਾਂ ਨਹੀਂ ਦੱਸਦੀਆਂ, ਜਿਨ੍ਹਾਂ ਨੂੰ ਘਟਨਾਵਾਂ ਨਹੀਂ ਦੱਸਦੀਆਂ।
ਤੇ ਜਦੋਂ ਮੁਹੱਲੇ ਵਾਲਿਆਂ ਨੇ ਵੀ ਮੇਰਾ ਸਾਥ ਨਾ ਦਿੱਤਾ, ਕਹਿੰਦੇ ਉਹਨਾਂ ਦੇ ਘਰ ਦਾ ਮਸਲਾ, ਆਪਾਂ ਕੀ ਕਰ ਸਕਦੇ ਹਾਂ। ਉਸ ਤੋਂ ਬਾਅਦ ਮੈਂ ਘਰ ਵਿੱਚ ਬੈਠ ਕੇ ਇੱਕ ਦਰਖਾਸਤ ਲਿਖੀ। ਉਹ ਦਰਖਾਸਤ ਲਿਖਣ ਤੋਂ ਬਾਅਦ ਮੈਂ ਇੱਕ ਸੌ ਬਾਰਾਂ ਤੇ ਕਾਲ ਕੀਤੀ, ਫਿਰ ਮੈਂ ਸੌ ਨੰਬਰ ਤੇ ਵੀ ਕਾਲ ਕੀਤੀ ਵੀ ਕਿਸੇ ਤਰੀਕੇ ਉਸ ਬੇਟੀ ਦੀ ਹੈਲਪ ਹੋ ਸਕੇ, ਪਰ ਕਿਸੇ ਨੇ ਵੀ ਮੇਰੀ ਸੁਣਵਾਈ ਨਹੀਂ ਕੀਤੀ। ਮ- ਕਹਿਣ ਲੱਗੇ ਤੁਸੀਂ ਸਦਰ ਥਾਣੇ ਜਾਓ, ਤੁਹਾਨੂੰ ਸਦਰ ਥਾਣਾ ਲੱਗਦਾ। ਜਦੋਂ ਮੈਂ ਸਦਰ ਥਾਣੇ ਗਈ ਤਾਂ ਸਰਦਾਰ ਜਸਵੰਤ ਸਿੰਘ ਐਸਐਚਓ ਸਾਹਿਬ ਨੂੰ ਵੀ ਮਿਲੀ। ਤਿੰਨ ਵਾਰ ਮੈਂ ਹੈਂਡੀਕੈਪਟ ਹੋਣ ਦੇ ਬਾਵਜੂਦ ਵੀ ਸਦਰ ਥਾਣੇ ਜਾਂਦੀ ਰਹੀ, ਪਰ ਉੱਥੇ ਵੀ ਮੇਰੀ ਸੁਣਵਾਈ ਨਹੀਂ ਹੋਈ। ਮੈਂ ਫੋਲਾਂ ਫੋਨ ਵੀ ਕਰਦੀ ਰਹੀ ਕਾਫੀ ਦੇਰ। ਫੋਨ ਕਰਨ ਤੋਂ ਬਾਅਦ ਕਿਸੇ ਨੇ ਵੀ ਮੇਰੀ ਸੁਣਵਾਈ ਨਹੀਂ ਕੀਤੀ। ਜਦੋਂ ਐਸਐਚਓ ਸਾਹਿਬ ਨੇ ਕਿਹਾ ਕਿ ਪਵਨ ਕੁਮਾਰ ਨੂੰ ਤੁਹਾਡੀ ਦਰਖਾਸਤ ਮਾਰਕ ਕਰ ਦਿੱਤੀ ਗਈ, ਉਹ ਆਉਣਗੇ। ਮੈਂ ਚਾਰ ਦਿਨ ਲਗਾਤਾਰ ਫੋਨ ਤੇ ਗੱਲ ਕਰਦੀ ਰਹੀ ਪਵਨ ਕੁਮਾਰ ਨਾਲ। ਉਹ ਕਦੀ ਕਹਿ ਦਿੰਦੇ ਸੀ ਮੈਂ ਚੰਡੀਗੜ੍ਹ ਆ, ਕਦੀ ਕਹਿ ਦਿੰਦੇ ਸੀ ਮਮਦੋਟ ਆ। ਇਸੇ ਤਰ੍ਹਾਂ ਵੱਖ-ਵੱਖ ਸ਼ਹਿਰਾਂ ਦੇ ਨਾਂ ਲੈਂਦੇ ਰਹੇ ਤੇ ਕਹਿੰਦੇ, ਬੀਬੀ ਭੈਣਾ, ਤੂੰ ਹੀ ਚੁੱਪ ਕਰਕੇ ਬੈਠ ਜਾ, ਜਨਾਨੀਆਂ ਦਾ ਵਾਲੀਆਂ ਗੱਲਾਂ ਨਾ ਕਰੋ। ਇਹ ਜੇਕਰ ਜਨਾਨੀ ਦੀ ਹੈਲਪ ਤੇ ਕਿਸੇ ਨੇ ਨਹੀਂ ਤੁਰਨਾ, ਮਹੱਲਾ ਵੀ ਨਹੀਂ ਤੁਰਦਾ, ਪੁਲਿਸ ਵੀ ਨਹੀਂ ਤੁਰਦੀ, ਤੇ ਜਨਾਨੀ ਸੁਰੱਖਿਅਤ ਨਹੀਂ ਗੀ। ਸੋ ਮੇਰੀ ਆਪ ਸਭ ਜੀ ਨੂੰ ਬੇਨਤੀ ਹੈ ਕਿ ਜਿੱਥੇ ਵੀ ਇਹੋ ਜਿਹਾ ਧੱਕਾ ਹੁੰਦਾ, ਮੇਰੀ ਹੈਲਪ ਕਰੋ। ਉਹਨਾਂ ਨੇ ਮੇਰੇ ਘਰ ਦੇ ਅੱਗੇ ਉਸ ਮੁੰਡੇ ਨੇ ਇੱਟਾਂ ਰੋੜੇ ਮਾਰੇ ਅਤੇ ਮੈਨੂੰ ਲੰਗੀ ਲੂਲੀ ਕਹਿ ਕੇ ਬਹੁਤ ਅਪਮਾਨਜਨਕ ਸ਼ਬਦ ਬੋਲੇ। ਸੋ ਮੈਨੂੰ ਆਪ ਸਭ ਦੀ ਹੈਲਪ ਦੀ ਲੋੜ ਹੈ। ਇਸ ਕਰਕੇ ਮੈਂ ਸ਼੍ਰੀ ਮਨੋਹਰ ਲਾਲ ਜੀ ਨੂੰ ਰਿਕੁਐਸਟ ਕੀਤੀ ਫੋਨ ਤੇ, ਸਰ ਵੀ ਮੇਰੀ ਹੈਲਪ ਕੀਤੀ ਜਾਵੇ। ਉਹਨਾਂ ਨੇ ਮੈਨੂੰ ਅੱਜ ਇੱਥੇ ਬੁਲਾਇਆ। ਤੋਂ ਆਪ ਸਭ ਜੀ ਦਾ ਬਹੁਤ ਬਹੁਤ ਧੰਨਵਾਦ।
ਵਿਰੋਧ ਕਰਨ ਵਾਲੀ ਪੁਲਿਸ ਮੁਰਦਾਬਾਦ, ਪੰਜਾਬ ਪੁਲਿਸ ਮੁਰਦਾਬਾਦ, ਚੋਰਾਂ ਲੁਟੇਰਿਆਂ ਦਾ ਸਾਥ ਦੇਣ ਵਾਲੀ ਪੰਜਾਬ ਪੁਲਿਸ ਮੁਰਦਾਬਾਦ, ਫਿਰੋਜ਼ਪੁਰ ਦੇ ਵਿੱਚ ਲੁੱਟਾਂ ਖੋਹ ਕਰਾਉਣ ਵਾਲੀ ਪੁਲਿਸ ਮੁਰਦਾਬਾਦ, ਪੰਜਾਬ ਪੁਲਿਸ ਮੁਰਦਾਬਾਦ।
ਸ਼ਹਿਰ ਦੀ ਜਨਤਾ ਪੱਤਰਕਾਰ
ਲੋਕ ਫੜਾਉਂਦੇ ਆ, ਲੋਕ ਫੜਾਉਂਦੇ ਆ, ਤੁਸੀਂ ਅਜੇ ਘਰੇ ਨਹੀਂ ਆਏ ਹੁੰਦੇ, ਵਾਰਦਾਤ ਕਰਨ ਵਾਲਾ। ਇਹਨਾਂ ਮੰਦੀ ਭਾਸ਼ਾ ਹੋ ਗਈ। ਐਸਪੀ ਐਚ ਨਵੀਨ ਕੁਮਾਰ ਪ੍ਰੈਸ ਨੂੰ ਕਹਿੰਦੇ ਨੂੰ ਬਾਹਰ ਕਰ ਦੇ, ਇਹਨਾਂ ਨੂੰ ਧੱਕੇ ਮਾਰੋ, ਇਹ ਮੈਨੂੰ ਦਿਖਣੇ ਨਹੀਂ ਚਾਹੀਦੇ। ਅਸੀਂ ਤੇਰਾ ਕੀ ਵਿਗਾੜਤਾ ਭਾਈ? ਇਨਸਾਫ ਲੈਣ ਵਾਲੇ ਨੂੰ ਧੱਕੇ ਮਾਰੋਗੇ ਤੁਸੀਂ? ਆਮ ਲੋਕਾਂ ਦਾ ਕਿਵੇਂ ਵਿਚਰਦੇ ਹੋਵੋਗੇ? ਆਮ ਲੋਕਾਂ ਦੇ ਮਸਲੇ ਕਿੱਦਾਂ ਹੱਲ ਕਰਦੇ ਹੋਵੋਗੇ? ਇਹ ਹੈਰਾਨਗੀ ਹੈ। ਮੈਨੂੰ ਪੁਲਿਸ ਵਾਲਾ ਇੱਕ ਵੀਰ ਕਹਿੰਦਾ, ਵੀਰੇ ਤੁਸੀਂ ਆਵਾਜ਼ ਚੁੱਕੀ ਹੈ, ਤੁਹਾਡਾ ਧੰਨਵਾਦ। ਅਸੀਂ ਖੁਦ ਭਗਵੰਤ ਮਾਨ ਜੀ ਸੱਚੇ ਗਏ।
ਕਿ ਲੋਕ ਜਿਹੜਾ ਮੁੱਦਾ ਉਠਾ ਰਹੇ ਨੇ, ਉਸ ਮੁੱਦੇ ਦੇ ਪਰ ਹੁਣ ਪੰਜਾਬ
ਫਿਰੋਜ਼ਪੁਰ ਦਾ ਹਾਲ ਵੇਖੋ ਕੀ ਹਾਲ ਫਿਰੋਜ਼ਪੁਰ ਸ਼ਹਿਰ ਦੇ ਵਿੱਚ ਯੂ I D number ਨਹੀਂ ਲੱਗਦਾ। ਕਿਉਂ ਨਹੀਂ ਲੱਗਦਾ? ਸਾਡੀਆਂ ਦਰਖਾਸਤਾਂ ਜਿੰਨੀਆਂ ਵੀ ਆਈਆਂ, ਅਸੀਂ ਫੈਸਲੇ ਕੀਤੇ ਨੇ, ਫੈਸਲਾ ਕੋਈ ਨਹੀਂ ਕਰਦੇ। ਪੁਲਿਸ ਕਾਹਦੇ ਵਾਸਤੇ ਰੱਖੀ ਹੈ ਸਾਡੇ? ਫਿਰੋਜ਼ਪੁਰ ਪਹੁੰਚਿਆ ਹੈ। ਇਸ ਜਗ੍ਹਾ ਤੇ ਪੱਤਰਕਾਰ, ਆਮ ਲੋਕ ਹੱਥਾਂ 'ਚ ਤਖਤੀਆਂ ਲੈ ਕੇ ਇੱਥੇ ਆਪ ਮੁਹਾਰੇ ਖੜੇ ਨਜ਼ਰ ਆ ਰਹੇ ਨੇ। ਤੁਹਾਨੂੰ ਦੱਸ ਦਈਏ, ਪਹਿਲੀ ਵਾਰ ਗੱਲ ਦੁਖੀ ਹੋ ਕੇ ਕਰ ਰਹੇ ਹਾਂ, ਪਰ ਲੋਕਾਂ ਨੂੰ ਖੁਸ਼ੀ ਚੜ ਗਈ ਨਿੱਕੀ ਜਿਹੀ ਗੱਲ ਦੀ ਕਿ ਚਾਹੇ ਸੌ, ਡੇਢ ਸੌ, ਤਿੰਨ ਸੌ ਬੰਦਾ ਹੈ, ਪੱਤਰਕਾਰ ਨੇ, ਆਮ ਲੋਕ ਨੇ ਨਾਲ, ਲੋਕ ਖੁਸ਼ ਹੋ ਗਏ, ਲੋਕ ਫੁੱਲ ਲਿਆਏ, ਲੋਕ ਹਾਰ ਲਿਆਏ, ਲੋਕਾਂ ਨੇ ਹਾਰ ਪਾਉਣੇ ਸ਼ੁਰੂ ਕਰਤੇ, ਫੁੱਲ ਸੁੱਟਣੇ ਸ਼ੁਰੂ ਕਰਤੇ। ਕਿਉਂ ਸੁੱਟਣੇ ਸ਼ੁਰੂ ਕੀਤੇ? ਉਹਨਾਂ ਨੂੰ ਅਸੀਂ ਪੁੱਛਿਆ ਵੀ, ਰਿਕਾਰਡ ਵੀ ਕੀਤਾ ਕੈਮਰੇ 'ਚ।
ਉਹ ਕਹਿੰਦੇ ਸ਼ਾਇਦ ਰੱਬ ਨੇ ਸਾਡੀ ਸੁਣ ਲਈ ਆ। ਇਹ ਗੱਲਾਂ ਲੋਕ ਕਹਿਣ ਲੱਗ ਪਏ ਬਾਜ਼ਾਰਾਂ ਦੇ। ਤੁਸੀਂ।
ਪ੍ਰਧਾਨ ਜੀ, ਕੀ ਕਾਰਨ ਹੈ ਕਿ ਸਮੁੱਚੇ ਜਿਹੜਾ ਪੱਤਰਕਾਰ ਭਾਈਚਾਰਾ ਉਹਨੂੰ ਸੜਕਾਂ ਤੇ ਉਤਰਨਾ ਪਿਆ ਅੱਜ?
ਦੇਖੋ ਜੀ, ਜਿੱਥੇ ਪਬਲਿਕ ਦੀਆਂ ਬਹੁਤ ਸਾਰੀਆਂ ਮੁਸ਼ਕਲਾਂ ਨੇ ਜਿਨ੍ਹਾਂ ਦਾ ਹੱਲ ਨਹੀਂ ਹੋ ਰਿਹਾ ਪੁਲਿਸ ਪ੍ਰਸ਼ਾਸਨ ਵੱਲੋਂ, ਔਰ ਫੀਤੀਆਂ ਲੱਗ ਰਹੀਆਂ ਨੇ ਕਿ ਪਹਿਲਾ ਅਵਾਰਡ ਆ ਗਿਆ ਜੀ, ਫਲਾਣਾ ਅਫਸਰ ਨੂੰ ਫੀਤੀ ਲੱਗ ਗਈ ਜੀ, ਕਿਸ ਗੱਲ ਦੀ ਲੱਗ ਰਹੀ ਇਹੀ ਤਾਂ ਸਮਝ ਨਹੀਂ ਆ ਰਹੀ। ਪਬਲਿਕ ਦੇ ਨਾਲ ਨਾਲ ਪ੍ਰੈਸ ਵੀ ਬਹੁਤ ਜ਼ਿਆਦਾ ਪੀੜਤ ਹੈ। ਪੱਤਰਕਾਰਾਂ ਨੂੰ ਟਾਰਗੇਟ ਕੀਤਾ ਜਾ ਰਿਹਾ ਪੁਲਿਸ ਵੱਲੋਂ। ਅੱਠ ਅੱਠ ਮਹੀਨਿਆਂ ਦੀਆਂ ਜਿਹੜੀਆਂ ਜੈਨੂਅਨ ਪ੍ਰੋਬਲਮਸ ਹੈਗੀਆਂ ਨੇ, ਉਹਨਾਂ ਨੂੰ ਲੈ ਕੇ ਅਸੀਂ ਲਗਾਤਾਰ ਗੇੜੇ ਕੱਢ ਰਹੇ ਹਾਂ। ਐਸਐਸਪੀ ਆਫਿਸ ਦੇ ਅਧਿਕਾਰੀਆਂ ਨੂੰ ਮਿਲ ਰਹੇ ਹਾਂ, ਨੀਚੇ ਵਾਲੇ ਅਧਿਕਾਰੀਆਂ ਨੂੰ ਮਿਲ ਰਹੇ ਹਾਂ, ਕਿਸੇ ਵੀ ਸਮੱਸਿਆ ਦਾ ਕੋਈ ਹੱਲ ਨਹੀਂ ਹੋ ਰਿਹਾ। ਉਹਨਾਂ ਸਮੱਸਿਆਵਾਂ ਦੇ ਅੱਕ ਕੇ ਅਸੀਂ ਲਗਾਤਾਰ ਅਸੀਂ ਮੀਟਿੰਗਾਂ ਕਰ ਰਹੇ ਹਾਂ, ਕੁਛ ਕਰ ਰਹੇ ਹਾਂ। ਹਾਰ ਕੇ ਅਸੀਂ ਜ਼ਿਲ੍ਹਾ ਫਿਰੋਜ਼ਪੁਰ ਦੀਆਂ ਪ੍ਰੈਸ ਕਲੱਬਾਂ ਦੀ ਮੀਟਿੰਗ ਰੱਖੀ। ਉਹਦੇ ਵਿੱਚ ਫਿਰ ਇੱਕ ਵਾਰੀ ਟਾਈਮ ਦਿੱਤਾ ਗਿਆ ਕਿ ਨੌਂ ਦਸੰਬਰ ਸ਼ਾਮ ਦੇ ਛੇ ਵਜੇ ਤੱਕ ਸਾਡੀਆਂ ਬੇਨਤੀ ਕੀਤੀ ਕਿ ਹੱਲ ਕਰੋ, ਨਹੀਂ ਕੀਤਾ ਗਿਆ। ਹੁਣ ਅੱਜ ਅੱਜ ਦੀ ਤਰੀਕ ਅਸੀਂ ਅੱਕ ਕੇ ਜਿਹੜਾ ਜਲੂਸ ਕੱਢਿਆ ਸ਼ਹਿਰ ਦੇ ਵਿੱਚ, ਲੋਕਾਂ ਦੇ ਵਿੱਚ ਦੱਸਿਆ ਕਿ ਜਿੱਥੇ ਲੋਕਾਂ ਦੀਆਂ ਮੁਸ਼ਕਲਾਂ ਨਹੀਂ ਹੱਲ ਹੋ ਰਹੀਆਂ, ਸਾਡੀਆਂ ਵੀ ਨਹੀਂ ਹੋ ਰਹੀਆਂ। ਪੱਤਰਕਾਰ ਮੈਂ ਕਹਿੰਦਾ ਹੁੰਦਾ ਕਿ ਹਮੇਸ਼ਾ ਕੜੀ ਦਾ ਕੰਮ ਕਰਦਾ, ਲੋਕਾਂ ਦੀਆਂ ਸਮੱਸਿਆਵਾਂ ਨੂੰ ਪ੍ਰਸ਼ਾਸਨ ਸਾਹਮਣੇ ਰੱਖਦਾ, ਔਰ ਪ੍ਰਸ਼ਾਸਨ ਜਿਹੜਾ ਉਹਦਾ ਫਰਜ਼ ਹੁੰਦਾ ਉਹਨਾਂ ਸਮੱਸਿਆਵਾਂ ਨੂੰ ਅਗਰ ਜੈਨੂਅਨ ਹਨ ਤਾਂ ਉਹਨਾਂ ਦਾ ਹੱਲ ਕੀਤਾ ਜਾਵੇ। ਪਰ
ਭਾਜੀ, ਅੱਜ ਡਿਪਟੀ ਸਾਹਿਬ ਆਏ ਸੀ, ਕੀ ਮੈਸੇਜ ਦੇ ਗਏ ਆ?
ਦੇਖੋ, ਇਹ ਡਿਪਟੀ ਸਾਹਿਬ ਆਏ ਸੀਗੇ, ਜੀ ਆਇਆਂ ਨੂੰ, ਠੀਕ ਹੈ, ਅਫਸਰ ਨੇ ਸਾਡੇ, ਆ ਸਕਦੇ ਨੇ, ਪਰ ਇਸ ਮੂਵਮੈਂਟ ਤੇ ਆ ਕੇ ਜਦੋਂ ਸਾਡਾ ਬਿਲਕੁਲ ਜਲੂਸ ਦਾ ਬਿਲਕੁਲ ਤਿਆਰੀ ਸੀ, ਉੱਥੇ ਆ ਕੇ ਅਸੀਂ ਇਹ ਕਹੀਏ ਕਿ ਰੋਕ ਲਓ, ਕਿਉਂਕਿ ਮੈਂ ਉਹਨਾਂ ਨੂੰ ਇਹੀ ਬੇਨਤੀ ਕੀਤੀ, ਸਰ ਇਹ ਅੱਠ ਮਹੀਨਿਆਂ ਤੋਂ ਲਗਾਤਾਰ ਹੀ ਅਸੀਂ ਜਾ ਰਹੇ ਹਾਂ, ਹਰ ਵਾਰੀ ਸਾਨੂੰ ਦੋ ਦੋ ਦਿਨ ਦਾ ਟਾਈਮ ਦਿੱਤਾ ਜਾ ਰਿਹਾ, ਮਹੀਨੇ ਮਹੀਨੇ ਦਾ ਟਾਈਮ ਦਿੱਤਾ ਜਾ ਰਿਹਾ, ਦਸ ਦਿਨ ਦਾ ਟਾਈਮ ਦਿੱਤਾ ਜਾ ਰਿਹਾ, ਅੱਜ ਤੁਸੀਂ ਖਾਲੀ ਹੱਥ ਆ ਗਏ ਹੋ। ਕੋਈ ਵੀ ਕਿਸੇ ਦੇ ਘਰੇ ਪ੍ਰਾਹੁਣਾ ਜਾਂਦਾ ਤਾਂ ਕੇਲੇ ਸੇਬ ਤਾਂ ਲੈ ਹੀ ਜਾਂਦਾ, ਤੇ ਤੁਸੀਂ ਖਾਲੀ ਹੱਥ ਆ ਗਏ ਹੋ, ਸਾਡਾ ਕੋਈ ਮਾਮਲਾ ਹੱਲ ਲੈ ਕੇ ਸਾਡੇ ਹੱਥ 'ਚ ਫੜਾਉਂਦੇ ਤੇ ਅਸੀਂ ਜਲੂਸ ਰੋਕ ਲੈਂਦੇ। ਮੈਂ ਕਿਹਾ ਹਾਂ, ਤੁਹਾਡੇ ਨਾਲ ਇਹ ਵਾਅਦਾ, ਜੇ ਤੁਸੀਂ ਸਾਡੀਆਂ ਮੁਸ਼ਕਲਾਂ ਹੱਲ ਕਰਾਉਂਦੇ ਹੋ ਡੀਐਸਪੀ ਸਾਹਿਬ, ਤਾਂ ਅਸੀਂ ਜਿਹੜਾ ਅਗਲੀ ਮੂਵਮੈਂਟ ਹੈਗੀ ਆ, ਅਗਲੀ ਮੂਵਮੈਂਟ ਕਰਨੀ, ਅਸੀਂ ਰਣਨੀਤੀ ਬਣਾ ਰਹੇ ਹਾਂ ਉਹਦੇ ਤੇ, ਉਹ ਮੂਵਮੈਂਟ ਅਸੀਂ ਰੋਕ ਲਾਂਗੇ, ਨਹੀਂ ਤਾਂ ਸਾਡਾ ਇਹ ਸੰਘਰਸ਼ ਇਸੇ ਤਰ੍ਹਾਂ ਲਗਾਤਾਰ ਚੱਲਦਾ ਰਹੇਗਾ।
ਅਗਲੀ ਮੂਵਮੈਂਟ ਕੀ ਹੈ ਪ੍ਰਧਾਨ ਜੀ?
ਦੇਖੋ ਜੀ, ਸਾਡਾ ਜਿਹੜਾ ਮੁੱਢਲਾ ਵਿਚਾਰ ਹੈ ਅਸੀਂ ਕਲੱਬ ਵਾਲਿਆਂ ਕੀਤਾ, ਬਾਕੀ ਪੱਤਰਕਾਰ ਵੀਰ ਜਿਹੜੇ ਪਾਸੇ ਕਸਬਿਆਂ ਤੋਂ ਆਈਆਂ ਉਹਨਾਂ ਨਾਲ ਅਜੇ ਰਾਏ ਕਰਨੀ ਆ। ਅਸੀਂ ਮੂਵਮੈਂਟ ਇਸ ਤਰ੍ਹਾਂ ਬਣਾਉਣਾ ਕਿ ਅਗਲਾ ਜਿਹੜਾ ਜਲੂਸ ਹੈ ਉਹ ਫਿਰੋਜ਼ਪੁਰ ਕੈਂਟ ਦੇ ਵਿੱਚ ਕੱਢਿਆ ਜਾਵੇ, ਉੱਥੇ ਇੱਕ ਮੂਵਮੈਂਟ ਚ ਬਣਾਈ ਜਾਵੇ। ਉਸ ਤੋਂ ਬਾਅਦ ਜਿੰਨੇ ਸਾਡੇ ਕਸਬੇ ਹੈਗੇ ਆ, ਗੁਰੂ ਹਰਸਹਾਇ ਹੈਗਾ, ਮਮਦੋਟ ਹੈ, ਮੁੱਦਕੀ ਹੈ, ਮੱਲਾਂ ਵਾਲਾ ਹੈਗਾ, ਮਖੂ ਹੈ, ਜ਼ੀਰਾ, ਜਿੰਨੇ ਉਹ ਕਸਬੇ ਆ, ਮੁੱਦਕੀ ਹੈ, ਉਹਨਾਂ ਦੇ ਵਿੱਚ ਵੀ ਜਾ ਕੇ ਪੁਲਿਸ ਦਾ ਜਲੂਸ ਕੱਢਿਆ ਜਾਵੇ ਕਿ ਲੋਕ ਨਾਲ ਤੁਹਾਡੇ ਇੱਕ ਮੂਵਮੈਂਟ ਬਣਾਈ ਜਾਵੇ ਫਿਰੋਜ਼ਪੁਰ ਪੁਲਿਸ ਦੇ ਖਿਲਾਫ ਕਿ ਜੇ ਇਹ ਮੁਸ਼ਕਲਾਂ ਨਹੀਂ ਨਹੀਂ ਹੱਲ ਕਰਦੀ ਤਾਂ ਪ੍ਰੈਸ ਤੇ ਲੋਕ ਮਿਲ ਕੇ ਇਹਨਾਂ ਮੁਸ਼ਕਲਾਂ ਦਾ ਹੱਲ ਕਰਾਉਣਗੇ।
ਪ੍ਰਧਾਨ ਜੀ, ਪੱਤਰਕਾਰਾਂ ਨੂੰ ਬਾਜ਼ਾਰ ਦੇ ਵਿੱਚ ਫੁੱਲ ਵੀ ਵਰਤਾਏ ਗਏ, ਉਹਨਾਂ ਵੱਲ ਫੁੱਲ ਬਰਸਾਏ ਗਏ, ਕੌਫੀ ਵੰਡੀ ਗਈ ਤੇ ਪਾਣੀ ਇਕੱਲੇ ਇਕੱਲੇ ਨੂੰ ਦਿੱਤਾ ਗਿਆ। ਇਸ ਗੱਲ ਨੂੰ ਕਿਵੇਂ ਦੇਖਦੇ ਹੋ?
ਬਿਲਕੁਲ ਜੀ, ਮੈਂ ਧੰਨਵਾਦ ਕਰਦਾ ਬਾਜ਼ਾਰ ਵਾਲਿਆਂ ਨੂੰ। ਇੱਕ ਨਾ ਕਈ ਜਿਹੜਾ ਡੁੱਬਦੇ ਨੂੰ ਤਿਣਕੇ ਦਾ ਸਹਾਰਾ, ਹਰੇਕ ਬੰਦੇ ਨੂੰ ਸਹਾਰੇ ਦੀ ਲੋੜ ਹੈ। ਤਾਂ ਉਹਨਾਂ ਨੂੰ ਐ ਲੱਗਿਆ ਕਿ ਪ੍ਰੈਸ ਵਾਲੇ ਸਾਡੇ ਛੋਟੇ ਬੱਚੇ ਸਾਡੇ ਨਾਲ ਆ ਕੇ ਖੜ ਗਏ, ਅਸੀਂ ਉਹਨਾਂ ਦੀ ਧਿਰ ਬਣਨ ਦੀ ਕੋਸ਼ਿਸ਼ ਕੀਤੀ ਹੈ, ਤਾਂ ਉਹਨਾਂ ਨੂੰ ਅੱਛਾ ਲੱਗਾ। ਤਾਂ ਉਹਨਾਂ ਨੇ ਫੁੱਲ, ਮੈਂ ਦੇਖ ਰਿਹਾ ਸੀ ਕਿ ਡਰਾਈ ਫਰੂਟ ਵੰਡ ਰਹੇ ਸੀ, ਕੌਫੀ ਪਿਆਈ ਜਾ ਰਹੀ ਬਾਜ਼ਾਰ ਦੇ ਵਿੱਚ, ਚਾਹ ਪਾਣੀ ਪਿਆਇਆ ਜਾ ਰਿਹਾ ਤੇ ਫੁੱਲਾਂ ਦੀ ਵਰਖਾ ਹੋ ਰਹੀ ਲਗਾਤਾਰ ਕਈ ਜਗ੍ਹਾ ਤੇ ਬਾਜ਼ਾਰ 'ਚ। ਕਈ ਦੁਕਾਨਦਾਰ ਮੇਰੇ ਵੀਰਾਂ ਨੇ ਉੱਤੇ ਫੁੱਲਾਂ ਦੀ ਵਰਖਾ ਕੀਤੀ। Thanks ਕਿ ਤੁਸੀਂ ਆਪਣੇ ਬੱਚੇ ਸਮਝ ਕੇ, ਆਪਣੇ ਫਰਜ਼ ਸਮਝ ਕੇ। ਤੇ ਮੈਂ ਉਹਨਾਂ ਸਾਰਿਆਂ ਵੀਰਾਂ ਨੂੰ ਕਹੂੰਗਾ ਕਿ ਅਸੀਂ ਇਹ ਲੜਾਈ ਸਾਡੇ ਇਕੱਲਿਆਂ ਦੀ ਨਹੀਂ ਹੈਗੀ, ਪ੍ਰੈਸ ਦੀ ਨਹੀਂ ਹੈਗੀ, ਸਾਰੀ ਆਵਾਮ ਦੀ ਲੜਾਈ ਹੈ। ਆਓ ਸਾਰੇ ਰਲ ਕੇ ਇਕੱਠੇ ਹੋਈਏ ਤੇ ਇਹਨਾਂ ਅਫਸਰਾਂ ਨੂੰ ਦੱਸੀਏ ਕਿ ਕਾਨੂੰਨ ਦੇ ਵਿੱਚ ਰਹਿ ਕੇ ਸਾਨੂੰ ਕਾਨੂੰਨ ਦੇ ਮੁਤਾਬਕ ਜਿਹੜੀਆਂ ਸਾਡੀਆਂ ਜੈਨੂਅਨ ਸਮੱਸਿਆਵਾਂ ਨੇ, ਪ੍ਰੋਬਲਮਸ ਹੈਗੀਆਂ ਨੇ, ਉਹਨਾਂ ਨੂੰ ਹੱਲ ਕੀਤਾ ਜਾਵੇ।
ਸਰ, ਕੀ ਨਾਮ ਹੈ ਜੀ ਸਰ ਤੁਹਾਡਾ?
ਦੀਪਕ ਵਧਾਵਨ।
ਸਰ, ਅੱਜ ਸਮੁੱਚਾ ਜਿਹੜਾ ਪੱਤਰਕਾਰ ਭਾਈਚਾਰਾ ਸੜਕਾਂ ਤੇ ਉਤਰਿਆ ਪਿਆ ਹੈ, ਕੀ ਕਾਰਨ ਸਮਝਦੇ ਹੋ ਤੁਸੀਂ?
ਇਹ ਸਮੁੱਚਾ ਭਾਈਚਾਰਾ ਜਿਹੜਾ ਪੱਤਰਕਾਰ ਭਾਈਚਾਰਾ ਸੜਕਾਂ ਤੇ ਉਤਰਿਆ ਏ, ਇਹ ਸਮੇਂ ਦੀ ਲੋੜ ਸੀ ਔਰ ਸਥਿਤੀ ਇਹ ਆਵਾਜ਼ਾਂ ਮਾਰ ਰਹੀ ਸੀ ਕਿ ਪੱਤਰਕਾਰ ਭਾਈਚਾਰੇ ਨੂੰ ਅੱਗੇ ਲੱਗ ਕੇ ਹੁਣ ਇਹ ਪੱਤਰਕਾਰ ਜਿਹੜੀਆਂ ਪੁਲਿਸ ਦੇ ਨਲਾਇਕੀਆਂ ਨੇ ਉਸ ਨੂੰ ਸਿੱਧੇ ਤੌਰ ਤੇ ਵੀ, ਜਿੱਥੇ ਅੱਗੇ ਪੱਤਰਕਾਰ ਕਲਮ ਨਾਲ ਪੁਲਿਸ ਦੇ ਨਲਾਇਕੀਆਂ ਨੂੰ ਦੱਸਦੇ ਨੇ ਜਾਂ ਹੋਰ ਉਹਨਾਂ ਦੇ ਅੱਛਾਈਆਂ ਨੂੰ ਦੱਸਦੇ ਨੇ, ਪਰ ਨਲਾਇਕੀਆਂ ਪੁਲਿਸ ਦੇ ਇੰਨੀਆਂ ਹੀ ਜ਼ਿਆਦੀਆਂ ਹੋ ਚੁੱਕੀਆਂ ਸੀ, ਲੋਕ ਪੁਲਿਸ ਤੋਂ ਪੀੜਤ ਹੋ ਚੁੱਕੇ ਸੀ। ਇੰਨਾ ਹੀ ਨਹੀਂ ਕਿ ਪਿਛਲੇ ਅੱਠ ਮਹੀਨਿਆਂ ਤੋਂ ਪੱਤਰਕਾਰ ਭਾਈਚਾਰਾ ਵੀ ਪੁਲਿਸ ਤੋਂ ਬਹੁਤ ਜ਼ਿਆਦਾ ਪੀੜਤ ਸੀ, ਤਾਂ ਕਰਕੇ ਅੱਜ ਇਹ ਪੁਲਿਸ ਦਾ ਜਲੂਸ ਕੱਢਣ ਵਾਸਤੇ ਸੜਕਾਂ ਤੇ ਉਤਰਨਾ ਪਿਆ ਏ। ਅੱਜ ਜਿਹੜਾ ਇਹ ਜਲੂਸ ਪੱਤਰਕਾਰ ਭਾਈਚਾਰੇ ਵੱਲੋਂ ਜਲੂਸ ਕੱਢਿਆ ਜਾ ਰਿਹਾ ਹੈ, ਪੁਲਿਸ ਦੀਆਂ ਨਲਾਇਕੀਆਂ ਦਾ ਜਲੂਸ ਕੱਢਿਆ ਜਾ ਰਿਹਾ ਹੈ। ਪੁਲਿਸ ਦੇ ਨਲਾਇਕੀਆਂ ਨੂੰ ਲੋਕਾਂ ਨੂੰ ਸਿੱਧੇ ਤੌਰ ਤੇ ਦੱਸਣ ਵਾਸਤੇ ਜਲੂਸ ਕੱਢਿਆ ਗਿਆ ਹੈ, ਕਿਉਂਕਿ ਪਿਛਲੇ ਅੱਠ ਮਹੀਨਿਆਂ ਤੋਂ ਪੱਤਰਕਾਰ ਭਾਈਚਾਰਾ ਵੀ ਪੁਲਿਸ ਤੋਂ ਬਹੁਤ ਜ਼ਿਆਦਾ, ਪੁਲਿਸ ਵਧੀਕਿਆਂ ਤੋਂ ਬਹੁਤ ਜ਼ਿਆਦਾ ਪੀੜਤ ਸੀ। ਤੁਹਾਨੂੰ ਦੱਸ ਦਈਏ ਕਿ ਜਿਹੜਾ ਜ਼ਿਲ੍ਹਾ ਪੁਲਿਸ ਮੁਖੀ ਐਸਐਸਪੀ ਮੈਡਮ ਨੇ, ਜਿਨ੍ਹਾਂ ਨੇ ਸਾਰੇ ਜ਼ਿਲ੍ਹੇ ਨੂੰ ਚਲਾਉਣਾ ਹੁੰਦਾ ਏ, ਉਹ ਹੀ ਜਦੋਂ ਉਹਨਾਂ ਨੂੰ ਬੋਲਣ ਦਾ ਵੱਲ ਨਾ ਹੋਵੇ। ਠੇਠ ਪੰਜਾਬੀ ਵਿੱਚ ਮੈਂ ਦੱਸਣਾ ਚਾਹਾਂਗਾ ਕਿ ਇੱਥੋਂ ਦੇ ਜਿਹੜੇ ਐਸਐਸਪੀ ਮੈਡਮ ਨੇ ਅਤੇ ਐਸਪੀਐਚ ਨਵੀਨ ਕੁਮਾਰ ਜੀ ਨੇ, ਉਹਨਾਂ ਨੂੰ ਬੋਲਣ ਦੀ ਬਿਲਕੁਲ ਹੀ ਲਿਆਕਤ ਨਹੀਂ ਹੈ। ਜੋ ਸਾਡੇ ਪੱਤਰਕਾਰ ਸਾਥੀ ਕਪਿਲ ਸੇਠੀ ਜੀ ਅਤੇ ਗੁਰਨਾਮ ਗਾਮਾ ਜੀ, ਉਹਨਾਂ ਨੂੰ ਸਿੱਧੇ ਤੌਰ ਤੇ ਇਹਨਾਂ ਦੋਨਾਂ ਅਫਸਰਾਂ ਵੱਲੋਂ ਮਿਸਬਿਹੇਵ ਕੀਤਾ ਗਿਆ, ਜਿਹਨੂੰ ਜ਼ਿਲ੍ਹੇ ਦਾ ਪੱਤਰਕਾਰਾਂ ਭਾਈਚਾਰਾ ਕਦੇ ਵੀ ਸਹਿਣ ਨਹੀਂ ਕਰੇਗਾ। ਅਤੇ ਹੋਰ ਵੀ ਜਿਹੜੇ ਸਾਡੇ ਪੱਤਰਕਾਰਾਂ ਦੇ ਲਟਕਦੇ ਮਸਲੇ ਨੇ, ਉਹਨਾਂ ਨੂੰ ਜੇਕਰ ਤੁਰੰਤ ਹੱਲ ਨਾ ਕੀਤਾ ਗਿਆ ਤਾਂ ਅਸੀਂ ਐਸਐਸਪੀ ਮੈਡਮ ਅਤੇ ਐਸਪੀਐਚ ਦਾ ਪੱਤਰਕਾਰ ਭਾਈਚਾਰਾ ਪੁਤਲਾ ਫੂਕਣ ਤੋਂ ਵੀ ਗੁਰੇਜ਼ ਨਹੀਂ ਕਰੇਗਾ।